ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਲਾਟੀ ਡੇਅਰੀ ਫਾਰਮ ਤੇ ਪਹੁੰਚੇ ਹਾਂ ਦੋਸਤੋ, ਵੀਰ ਗੁਰਪ੍ਰੀਤ ਸਿੰਘ ਗੋਪੀ ਦੇ ਕੋਲ ਤੇ ਵੀਰ ਮਨਦੀਪ ਸਿੰਘ ਆਪਣੇ ਨਾਲ ਹੋਣਗੇ। ਪਸ਼ੂ ਵਪਾਰ ਦਾ ਕੰਮ ਆ। ਪਸ਼ੂ ਦੋਸਤੋ ਪੰਜ ਚਾਰ ਨਗ ਜਿਹੜੇ ਆ, ਛੇ ਨਗ ਡੇਲੀ ਰੂਟੀਨ ਦੇ ਵਿੱਚ ਇਸ ਘਰੋਂ ਤੁਹਾਨੂੰ ਮਿਲ ਜਾਂਦੇ ਆ। ਅੱਜ ਇਸ ਕਵਰੇਜ ਵਿੱਚ ਟੋਟਲ ਚਾਰ ਪਸ਼ੂ ਦਿਖਾਉਣੇ ਆ ਤੁਹਾਨੂੰ, ਤਿੰਨ ਵਹਿੜਾਂ, ਇੱਕ ਮੱਝ ਦਿਖਾਵਾਂਗੇ, ਕਾਫੀ ਸ਼ਾਨਦਾਰ ਕੁਆਲਿਟੀ ਦੀ ਆ। ਮੱਝ ਵੀ ਸੂਈ ਸਵਾਈ ਆ ਤੇ ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ, ਇੱਕ ਵਹਿੜ ਗੱਭਣ ਆ। ਚੌਂ ਪਸ਼ੂਆਂ ਦੀ ਡਿਟੇਲ ਵੀਰ ਗੋਪੀ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਮਿਲ ਸਕੇ। ਬਾਕੀ ਵੀਡੀਓ ਅੱਗੇ ਦੋਸਤੋ ਵੱਧ ਤੋਂ ਵੱਧ ਸਾਂਝੀ ਸ਼ੇਅਰ ਜਰੂਰ ਕਰ ਦਿਆ ਕਰੋ ਤਾਂ ਜੋ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਕਵਰੇਜ ਆ ਉਹ ਪਹੁੰਚ ਸਕੇ। ਬਾਕੀ ਜਿੰਨੇ ਵੀ ਪਸ਼ੂ ਦਿਖਾਵਾਂਗੇ, ਗੱਭਣ ਪਸ਼ੂ ਕੋਈ ਵੀਰ ਲੈ ਕੇ ਜਾਂਦਾ ਤੇ ਚੌਂ ਥਣਾਂ ਦਾ ਤਿੱਪ ਕੇ ਵਰਾ ਕੇ ਆਪਣੀ ਤਸੱਲੀ ਤੁਸੀਂ ਇਸ ਘਰ ਕਰ ਸਕਦੇ ਜੇ। ਸਵੇਰੇ ਸਵੇਰੇ ਨਗ ਨੂੰ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਉਹ ਆਪਣੀ ਨਰਕ ਪਰਖ ਜਿਹੜੀ ਦੋਸਤੋ ਇੱਥੇ ਕਰ ਲਿਆ ਕਰੋ, ਠੀਕ ਆ ਜੀ। ਤੇ ਤਰੀਕ ਅੱਜ ਤੁਸੀਂ ਨੋਟ ਕਰ ਲਓ ਦੋਸਤੋ, ਇੱਕੀ ਮਾਰਚ ਆ, ਸਮਾਂ ਕੋਈ ਸ਼ਾਮ ਦਾ ਹੈਗਾ ਸਾਢੇ ਕੁ ਚਾਰ ਵਜੇ ਦਾ। ਪੂਰੀ ਡਿਟੇਲ ਆਪਾਂ ਵੀਰ ਗੁਰਪ੍ਰੀਤ ਤੋਂ ਲੈ ਲੈਂਦੇ ਆ ਦੋਸਤੋ। ਚਾਰ ਪਸ਼ੂ ਆ, ਤਿੰਨ ਸੋਏ ਸਵਾਏ ਆ, ਇੱਕ ਗੱਭਣ। ਆਜੋ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ, ਸਾਰੇ ਰਾਜ ਸੰਧੂ ਚੈਨਲ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਗੁਰਪ੍ਰੀਤ। ਸਤਿ ਸ੍ਰੀ ਅਕਾਲ ਵੀਰ ਮਨਦੀਪ।
ਸਤਿ ਸ੍ਰੀ ਅਕਾਲ ਵਾਸਿਆ।
ਅੱਛਾ ਵੀਰ ਗੁਰਪ੍ਰੀਤ, ਅੱਜ ਆਪਣੇ ਕੋਲ ਪਸ਼ੂ ਟੋਟਲ ਚਾਰ ਨਗ ਨੇ ਤੇ ਇੱਕ ਮੱਝ ਵੀ ਆ ਗਈ ਹੈ।
ਹਾਂਜੀ। ਹਾਂ, ਮੱਝ ਆ ਗਈ ਬਹੁਤ ਸ਼ਾਨਦਾਰ।
ਠੀਕ ਹੈ ਜੀ, ਅੱਜ ਹੀ ਸੂਈ ਆ?
ਆ ਅੱਜ ਤੜਕੇ ਸਾਢੇ ਕੁ ਚਾਰ ਪੰਜ ਵਜੇ ਸੂਈ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੀਆਂ ਆਪਣੇ ਕੋਲ ਵਹਿੜਾਂ ਵੀਰ ਗੁਰਪ੍ਰੀਤ, ਕਿੰਨੇ ਕਿੰਨੇ ਸਮੇਂ ਦੀਆਂ ਸੂਈਆਂ ਨੇ?
ਇਹ ਤਾਂ ਸਵੇਰੇ ਸਾਢੇ ਕੁ ਅੱਠ ਨੌ ਵਜੇ ਸੂਈ ਆ ਵੈੜ ਜਿਹੜੀ।
ਸਾਢੇ ਅੱਠ ਨੌ ਵਜੇ।
ਆ ਚੌਗੀ ਹੁੰਦੀ ਦੋਂਦੀ ਆ।
ਅੱਛਾ ਜੀ, ਚੌਕ ਦੇ ਬਰਾਬਰ ਚੱਕ ਕਰ ਗਈ ਹੋਣੀ।
ਹਾਂ, ਆਹ ਕਰ ਗਈ।
ਲਓ ਵੀ ਸੋ ਦੋਸਤੋ, ਕੱਲੇ ਕੱਲੇ ਐਨੀਮਲ ਦੀ ਆਪਾਂ ਡਿਟੇਲ ਲੈਣੀ ਸ਼ੁਰੂਆਤ ਕਰ ਲਾਂਗੇ ਇੱਕ ਪਾਸਿਓਂ, ਠੀਕ ਆ ਜੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਬਾਕੀ ਜਿਹੜਾ ਵੀ ਐਨੀਮਲ ਆਪਾਂ ਦਿਖਾਵਾਂਗੇ ਉਹਦੀ ਪੂਰੀ ਇਨਫੋਰਮੇਸ਼ਨ ਆ, ਪੂਰਾ ਪਸ਼ੂ ਇੱਕ ਵਾਰੀ ਦੇਖ ਲਿਆ ਕਰੋ, ਉਸ ਤੋਂ ਬਾਅਦ ਕਿਸੇ ਵੀਰ ਨੇ ਸਾਈ ਬਿਆਨਾ ਕਰਨਾ ਹੁੰਦਾ। ਡਿਟੇਲ ਤੇ ਗੱਲਬਾਤ ਪੂਰੀ ਚੰਗੀ ਤਰ੍ਹਾਂ ਸਮਝ ਲਿਆ ਕਰੋ, ਸੁਣ ਲਿਆ ਕਰੋ, ਠੀਕ ਆ। ਤੇ ਵੀਰ ਗੁਰਪ੍ਰੀਤ, ਇੱਥੋਂ ਸਟਾਰਟ ਕਰ ਲਈਏ ਆਪਾਂ ਮੇਰਾ ਵੀਰ।
ਹਾਂਜੀ।
ਇਸ ਵੈੜ ਦੀ ਡਿਟੇਲ ਆਪਾਂ ਕਰਦੇ ਪਏ ਸੀ ਗੱਲ ਵੀ ਇਹ ਦੋਂਦੀ ਦੇ ਚੌਕ ਦੇ ਬਰਾਬਰ ਕਰਦੀ ਪਈ ਆ ਤੇ ਸੂਆ ਪਹਿਲਾਂ ਪਲੂਣ ਵੱਛੀ ਸੂਈ ਆ।
ਹਾਂਜੀ, ਬਰਾਬਰ ਕਰਦੀ ਪਈ ਆ। ਇਹ ਪਲੂਣ ਸੂਈ ਆ, ਸਵੇਰੇ ਸਾਢੇ ਅੱਠ ਨੌ ਵਜੇ ਸੂਈ।
ਅੱਜ ਅੱਜ ਮਾਰਨਿੰਗ?
ਹਾਂ, ਮਾਰਨਿੰਗ।
ਠੀਕ ਹੈ ਜੀ। ਬੱਚਾ ਮਗਰ?
ਜ਼ੋਰ ਜ਼ਾਰ ਦੀ ਐ ਕੰਪਲੀਟ ਆ।
ਬੱਚਾ ਮਗਰ ਤੇ ਕੀ ਆ ਗਿਆ?
ਵੱਛਾ।
ਬੱਚਾ।
ਹਾਂਜੀ।
ਔਰ ਦੋਸਤੋ ਮਗਰ ਬੱਚਾ, ਮੇਲ ਕਾਫ ਨੂੰ ਜਨਮ ਦਿੱਤਾ, ਦੋਂਦੀ ਚੌਕੀ ਵੱਛੀ ਆ, ਠੀਕ ਆ ਜੀ। ਚੌਕ ਦੇ ਬਰਾਬਰ ਵੀਰਾਂ ਦਾ ਵੀ ਹਜੇ ਕੀਤੇ ਨਹੀਂਗੇ ਤੇ ਦੋਂਦੀ ਵੀਰ ਕੋਈ ਮੰਨ ਕੇ ਤੁਸੀਂ ਸੌਦਾ ਕਰ ਲਿਓ। ਬਾਕੀ ਪੂਰੀ ਵਹਿੜ ਤੁਹਾਨੂੰ ਆ ਦਿਖਾ ਦਿੰਦੇ ਆ, ਫੇਸ ਕੁਆਲਿਟੀ ਵੇਖ ਸਕਦੇ ਹੋ, ਠੀਕ ਆ ਜੀ। ਤੇ ਕ੍ਰੋਸ ਪਾਣ ਦੇ ਵਿੱਚ ਆ, ਜਿੱਦਾਂ ਇੱਕ ਨਾਰਮਲ ਆਪਾਂ ਗੱਲ ਕਰਦੇ ਹੁੰਦੇ ਆ ਵੀ ਅੱਗੇ ਰੁੱਤ ਨੂੰ ਵੇਖਦੇ ਹੋਏ ਇਹ ਪਸ਼ੂ ਚੱਲਣੇ ਆ, ਠੀਕ ਆ।
ਆਹ ਤੁਹਾਨੂੰ ਦਿਖਾ ਦਈਏ ਥੋੜਾ ਜਿਹਾ ਹਵਾਨੇ ਲੇਵੇ ਤੋਂ। ਅੱਛਾ ਵੀਰ ਗੁਰਪ੍ਰੀਤ, ਮਾਰਨਿੰਗ ਜਿਵੇਂ ਸਵੇਰ ਸੂਈ ਹੈ, ਜੇਰ ਜੂਰ ਕਿੰਨੇ ਕੁ ਵਜੇ ਪਾਤੀ ਹੈ?
ਇਹ ਸ- ਇਹ ਡੇਢ ਕੁ ਵਜੇ ਪਾਈ ਯਾਰ ਇਹਨੇ।
ਡੇਢ ਕੁ ਵਜੇ।
ਹਾਂਜੀ,
ਠੀਕ ਹੈ ਜੀ। ਤੇ
ਚਾਰ ਕਿਲੋ ਬੋਲਾ ਕੱਢਿਆ ਥੱਲੇ।
ਅੱਛਾ, ਮਾਰਨਿੰਗ ਹੀ ਕੱਢ ਲਿਆ ਸੀਗਾ।
ਹਾਂਜੀ ਹਾਂ, ਮਾਰਨਿੰਗ ਬੈਠਾ ਨਹੀਂ ਜਾਂਦਾ ਬੈੱਡ ਤੋਂ।
ਠੀਕ ਹੈ, ਠੀਕ।
ਜਿੰਨੀ ਕੁ ਹੈਗੀ ਬਹੁਤ ਸਾਫ ਸੁਥਰੀ ਆ, ਚੰਗੀ ਆ।
ਹਾਂ ਠੀਕ, ਕੱਦ ਕੁੱਦ ਵੀ ਸੋਹਣਾ।
ਆ ਸੋਹਣਾ, ਨਾਰਮਲੀ ਗਰਮੀ ਦੇ ਵਿੱਚ ਵੀ ਸਤਾਰਾਂ ਅਠਾਰਾਂ ਲੀਟਰ ਨਾਰਮਲ ਭਰੂਗੀ ਦੁੱਧ।
ਹੂੰ ਲਓ ਦੋਸਤੋ, ਇੱਕ ਵਾਰੀ ਆ ਵਿਖਾ ਲਾ ਤੁਸੀਂ ਵੇਖੋ। ਠੀਕ ਹੈ ਜੀ, ਥਣ ਥੁਣ ਦੀਆਂ ਕੁਆਲਿਟੀ ਕਰੋ ਚੈੱਕ। ਠੀਕ ਹੈ, ਆ ਲਓ ਜੀ।
ਤਾਂ ਬਹੁਤ ਸ਼ਾਨਦਾਰ ਇਹਨਾਂ ਥੋੜੀ ਜਿਹੀ ਅਜੇ ਭਲਾ ਚ ਆ।
ਹੂੰ ਠੀਕ ਆ। ਸੋ ਨਾਰਮਲ ਭਲੂਣ ਜਿਹੜੀ ਦੋਸਤੋ ਹੈਗੀ ਆ, ਠੀਕ ਆ ਜੀ, ਭਲਾ ਹੈਗੀਆਂ ਨੇ ਨਾਰਮਲ, ਕਿਉਂਕਿ ਪਹਿਲਣ ਬੱਚੀ ਸੂਈ ਆ, ਉੱਤਰ ਜਾਣਗੀਆਂ ਕੋਈ ਇੱਕ ਦੋ ਦਿਨਾਂ ਤੱਕ। ਲਿਆਓ ਵੀਰ ਮਨਦੀਪ, ਖੋਲ ਕੇ ਤੋੜ ਕੇ ਦਿਖਾਈਏ। ਸੋ ਪਹਿਲਾ ਸੂਆ ਵੱਛੀ ਦੋਸਤੋ ਸੂਈ ਆ, ਮਗਰ ਵੱਛਾ ਮੇਲ ਕਾਫ ਆ ਤੇ ਬੌਲੇ ਤੇ ਚੱਲ ਰਹੀ ਆ। ਕੋਈ ਵੀਰ ਆਣ ਕੇ ਆਪਣੀ ਚੋ ਕੇ ਨਰਕ ਪਰਖ ਕਰ ਸਕਦਾ, ਤਸੱਲੀ ਕਰ ਸਕਦਾ। ਕੱਦ ਉੱਚਾ, ਠੀਕ ਆ ਜੀ, ਮੀਡੀਅਮ ਤੋਂ ਉੱਚੀ ਆ, ਇੱਕ ਨਾਰਮਲ ਮੀਡੀਅਮ ਹਾਈਟ ਆ, ਮੇਰੀ ਮੀਡੀਅਮ ਤੋਂ ਉੱਚੀ ਹਾਈਟ ਆ। ਅੱਗੇ ਕਰਮਾਂ ਵਾਲੀ ਵਧੂਗੀ, ਵੱਛੀ ਆ ਜਿਵੇਂ ਦੰਦਾਂ 'ਚ ਹੀ ਆ। ਆ ਲਓ, ਠੀਕ ਆ ਜੀ। ਸੋ ਥਣ ਥੁਣ ਜਿਹੜਾ ਦੋਸਤੋ ਪੂਰਾ ਹੱਥੀ ਚਵਾਈ ਲਾ, ਚਾਹੇ ਅਗਲੇ ਥਣਾਂ ਦੀ ਗੱਲ ਕਰ ਲਈਏ ਚਾਹੇ ਮਗਰਲੇ ਥਣਾਂ ਦੀ। ਵੈਸੇ ਨਾਰਮਲ ਭਲਾ ਭਲਾ ਕਰਕੇ ਆ, ਬਾਕੀ ਭਲ ਭੁਲ ਉਤਰਨ ਤੋਂ ਬਾਅਦ ਥਣ ਜਿਹੜਾ ਪੂਰਾ ਹੱਥੀ ਪਕੜ ਵਾਲਾ। ਇੱਕ ਪਾਸਿਓਂ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਸੱਜੀ ਖੱਬੀ ਬਹਿਣੀ ਤੋਂ ਤੁਸੀਂ ਆ ਵੇਖੋ, ਵਿਰਲਾ ਬੁਰਲਾ ਜਿੰਨੀਆਂ ਵੀ ਆ ਬਿਲਕੁਲ ਤੁਹਾਨੂੰ ਆਪਾਂ ਸਾਹਮਣੇ ਤੋਂ ਦਿਖਾ ਦੇ ਰਹੇ। ਠੀਕ ਹੈ, ਕੋਈ ਪੰਜ ਪੰਜ ਛੇ ਛੇ ਇੰਚ ਤੇ ਥਣ ਲੱਗਾ। ਚਾਰੇ ਥਣਾਂ ਦੀ ਗੱਲ ਕਰ ਲਈਏ, ਵੰਡ ਵੁੰਡ ਚੰਗੀ ਹੈ। ਆ ਲਓ ਜੀ। ਠੀਕ ਹੈ ਫਿਰ ਮਨਦੀਪ ਮੋੜ ਲਈਏ। ਆਹ ਦੇਖੋ ਜੀ,
ਨਹੀਂ, ਕੁਆਲਿਟੀ ਬਹੁਤ ਸੋਹਣੀ। ਇਹ ਤਾਂ ਗੱਭਣ ਗਾਂ।
ਉਹ ਆਰਡਰ ਵੀ ਜਿਹੜਾ ਦੋਸਤੋ ਫਿਕਸ ਆਰਡਰ ਆ, ਮਾਰਨਿੰਗ ਚਾਹੇ ਥੋੜਾ ਬਹੁਤਾ ਲੇਟ, ਕਿਉਂਕਿ ਬਾਰਾਂ ਇੱਕ ਵਜੇ ਜੇਰ ਜੂਰ ਪਈ ਹੈ, ਇਸ ਕਰਕੇ ਥੋੜੀ ਜਿਹੀ ਕੋਈ ਲੇਟ ਹੀ ਚਵਾਈ ਕੀਤੀ ਆ। ਤੇ ਜਿਵੇਂ ਜਿਵੇਂ ਸ਼ਾਮ ਨੂੰ ਕਰਮਾਂ ਵਾਲੀ ਆ ਜਾਊਗੀ, ਠੀਕ ਹੈ ਜੀ, ਕੋਈ ਘੰਟੇ ਡੇਢ ਦੋ ਤੱਕ ਫੇਰ ਇੱਕ ਵਾਰੀ ਚੋ ਦਿੱਤੀ ਜਾਊਗੀ, ਕੱਲ੍ਹ ਕੁੱਲ ਤੱਕ ਸਾਫ਼ ਕਰ ਦਿੱਤੀ ਜਾਊਗੀ। ਬਾਕੀ ਕੋਈ ਵੀਰ ਆਪਣੀ ਟਾਈਮ ਤੋਂ ਟਾਈਮ ਚੋ ਕੇ ਤਸੱਲੀ ਕਰ ਲੇ। ਅੱਛਾ ਵੀਰ ਗੋਪੀ, ਚੋਣ ਚੜ ਕੇ ਮੈਂ ਮੋਟੀ ਧਾਰ ਬਿਲਕੁਲ।
ਐ ਬਿਲਕੁਲ ਉਂਗਲ ਜਿੱਡੀ ਮੋਟੀ ਧਾਰ ਹੋਊਗੀ।
ਠੀਕ ਆ। ਤੇ ਮੁੱਲ ਵੀਰੇ ਕੀ ਰਹੂਗਾ ਲੈਣ ਦੇਣ?
ਇਹਦਾ ਵੀਰ ਜੀ ਕਰਨ ਨੂੰ ਭਾਵੇਂ ਪੈਂਹਠ ਕਰ ਲਈਏ ਤੇ ਭਾਵੇਂ ਛਿਆਹਠ ਕਰ ਲਈਏ, ਇਹਦੀ ਬਾਹਠ ਹਜ਼ਾਰ ਦੀ ਹਾਂ ਜਾਂ ਨਾ ਕਰਾਂਗੇ ਇਹਦੀ।
ਬਾਹਠ ਹਜ਼ਾਰ ਦੀ।
ਹਾਂਜੀ,
ਵੀ ਇਹ ਗੱਲ ਇਹ ਆ ਵੀ ਮਾਨਤਨ ਖੁੱਲ੍ਹੇ ਆਪਾਂ ਕਰਨੇ ਆ, ਵੀ ਕੋਈ ਲੈਸ ਲੂਸ ਕੋਈ ਦੋ ਸੌ ਚਾਰ ਸੌ ਵਾਲਾ ਛੋਟ ਛੱਪਾ ਹੋਵੇ, ਵੀ ਪਹਿਲਾਂ ਕਸਰਾਂ ਕੁਸਰਾਂ ਹੁੰਦੀਆਂ ਕਿ ਕੱਢ ਦਈਏ ਗੱਲਬਾਤ।
ਸੱਠ ਦੀ ਹਾਂ ਨਾ ਕਰ ਦਾਂਗੇ ਹੋਰ ਰਾਜ ਵੀਰ, ਹੋਰ ਦੋ ਹਜ਼ਾਰ ਡੱਕ ਸੱਠ ਹਜ਼ਾਰ ਦੀ ਕਰ ਦਾਂਗੇ।
ਹਾਂ ਨਾ ਜਿਹੜੀ ਸੱਠ ਹਜ਼ਾਰ ਦੀ। ਠੀਕ ਹੈ ਜੀ,
ਪਰ ਇਹਨਾਂ ਵੀ ਵੈੜ ਜਿਹੜਾ ਕੋਈ ਆ ਕੇ ਵੇਖੂ, ਚਾਹੇ ਚਾਰ ਦਿਨ ਚੋਊਗਾ, ਦੱਸੂਗਾ ਵੀ ਠੀਕ ਵੈੜ ਹੈਗੀ ਆ।
ਠੀਕ ਹੈ ਜੀ,
ਹਾਂਜੀ, ਕਿਉਂਕਿ ਅਜੇ ਲੱਪੇ ਚ ਆਈ ਆ, ਕਿਉਂਕਿ ਸੂਕੇ ਦੇ ਹਿਸਾਬ ਨਾਲ ਠੀਕ ਆ।
ਬਿਲਕੁਲ ਬਿਲਕੁਲ।
ਹਾਂ, ਇੱਕ ਦੋ ਦਿਨਾਂ ਚ ਐਂ ਸਿੱਧੀ ਹੋ ਜੂਗੀ ਵੈੜ।
ਲਓ ਦੋਸਤੋ, ਜਿਵੇਂ ਜਿਵੇਂ ਕਰਮ ਵਾਲੀ ਕੋਈ ਦੋ ਚਾਰ ਦਿਨ ਚੋਈ ਗਈ ਟਾਈਮ ਤੋਂ ਟਾਈਮ ਖਿੱਚ ਕੇ, ਉਵੇਂ ਉਵੇਂ ਖਿੜੂਗੀ ਥੱਲਿਓਂ, ਠੀਕ ਹੈ ਜੀ, ਉਵੇਂ ਉਵੇਂ ਬਣੂਗੀ।
ਤੇ ਪਹਿਲਾ ਸੂਆ ਸੂਈ ਆ, ਨਵੀਂ ਵੈੜ ਆ, ਠੀਕ ਆ ਜੀ। ਅੱਗੇ ਕੋਈ ਹਰ ਕੋਈ ਵੀਰ ਦੀ ਆਪੋ ਆਪਣੀ ਇੱਛਾ, ਹਰ ਵੀਰ ਦੀ ਆਪੋ ਆਪਣੀ ਸੋਚ ਆ ਵੀ ਨਵਾਂ ਪਸ਼ੂ ਖਰੀਦੀਏ। ਤੇ ਵੈੜ ਆ, ਕੋਈ ਵੀਰ ਦੋ ਚਾਰ ਸੂਬੇ ਪੀਊਗਾ, ਠੀਕ ਆ ਜੀ, ਕੋਈ ਸੂਬਿਆਂ ਦੇ ਵਿੱਚ ਨਹੀਂ, ਪਹਿਲਣ ਵੱਛੀ ਆ। ਅੱਛਾ ਵੀਰ ਗੋਪੀ, ਅੱਗੇ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਗਈ ਝੁੰਗੀ, ਐਚ ਐਫ ਹੀ ਆ ਜਾਂਦੀ ਹੈ ਵੀ।
ਹਾਂਜੀ, ਐਚ ਐਫ ਆਈ ਦੀ ਭਾਜੀ।
ਤੇ ਇਹਦਾ ਸੂਆ ਦੱਸ ਦਈਏ ਡਿਟੇਲ, ਇਹ ਸੂਆ ਕਿੰਨਵਾਂ ਸੂੰਦੀ ਅੱਗੇ?
ਇਹ ਵੀਰ ਕੋਈ ਮੰਨ ਲੈ ਇਹਨੂੰ ਦੂਜਾ, ਪਰ ਤੀਜੇ ਸੂਏ ਸੂਣਾ, ਕੋਈ ਭਾਵੇਂ ਚੌਥਾ ਹਲੇ, ਪਰ ਇਹ ਰੀਜਨਲ ਤੀਜੇ ਸੂਏ ਸੂਣਾ ਇਹਨੇ।
ਅੱਛਾ ਅੱਛਾ, ਤੀਜਾ ਸੂਆ ਸੂਗੀ, ਠੀਕ।
ਹਾਂਜੀ, ਤੇ ਦੂਜੇ ਸੂਏ ਨੇ ਉਨੱਤੀ ਲੀਟਰ ਦੁੱਧ ਭਰਿਆ ਵਾ।
ਸੈਕਿੰਡ ਟਾਈਮਰ ਨੇ ਉਨੱਤੀ ਲੀਟਰ, ਠੀਕ।
ਹਾਂਜੀ, ਦੁੱਧ ਕਰਮ ਵਾਲੀ ਜਿਹੜੇ ਹਿਸਾਬ ਨਾਲ ਤਿਆਰੀਆਂ, ਅਜੇ ਇਹਨੇ ਅੱਠ ਤੋਂ ਨੌਂ ਦਿਨ ਨਹੀਂ ਸੂਣਾ, ਤੇ ਤਿਆਰੀ ਹੁਣ ਤੋਂ ਹੀ ਵੇਖ ਲਓ ਕਿੱਡੀ ਜ਼ਬਰਦਸਤ ਕੀਤੀ ਇਹਨੇ।
ਹੂੰ ਲਓ ਜੀ, ਸੋ ਲੇਵਾ ਜਿਹੜਾ ਦੋਸਤੋ ਇੱਕ ਵੇਖੋ ਕਿਸ਼ਤੀ ਟਾਈਪ ਲੇਵਾ ਹੈ, ਠੀਕ ਹੈ ਜੀ। ਅੱਗੇ ਵੀ ਉਹਨਾਂ ਦੇ ਪਿੱਛੇ ਵੀ ਉਹਨਾਂ, ਬਿਲਕੁਲ ਆਪਾਂ ਕਹਿ ਲਈਏ ਨਾ ਵੀ ਮਗਰਲੇ ਪੱਟਾਂ ਦੇ ਥਣ ਦੇ ਵਿਚਕਾਰ ਕਰਮ ਵਾਲੀ ਬਹੁਤ ਖੂਬਸੂਰਤ ਆਰਡਰ ਦੀ ਤਿਆਰੀ ਕਰ ਰਹੀ ਆ। ਫਾੜੀ ਵਾਲਾ ਚੱਡਾ ਤੇ ਹਾਈਟ ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਮੰਨ ਸਕਦੇ ਜੇ। ਬਾਕੀ ਥਣ ਥੁਣ ਦੀ ਕੁਆਲਿਟੀ ਚੰਗੀ ਹੈ।
ਫੁੱਲ ਵੱਡੀ,
ਆ ਲਓ,
ਬਿਲਕੁਲ ਠੰਡੀ ਠੁੰਡੀ, ਕੋਈ ਚੱਕਰ ਨਹੀਂ ਇਹਨੂੰ।
ਹਾਂ
ਇੱਧਰ ਵੇਖੋ ਅਜੇ ਕਿੰਨੀਆਂ ਢਿੱਲਾਂ ਪਈਆਂ। ਸਾਂਭ ਵਾਲੇ ਕੋਲ ਚਲੇ, ਇਹਦੇ ਰਾਜਵੀਰ ਪੈਂਤੀ ਲੀਟਰ ਵੀ ਦੁੱਧ ਨਾਰਮਲ ਦੇ ਜੂਗੀ।
ਠੀਕ ਹੈ ਜੀ। ਹੂੰ
ਕਹਿੰਦੀਆਂ ਨਹੀਂ ਜਿਹੜੀਆਂ ਚੋਣ ਵਾਲਾ ਦੁੱਧ।
ਠੀਕ ਹੈ ਜੀ, ਠੀਕ ਹੈ। ਲੈ ਵੀਰ ਮਨਦੀਪ, ਇਹ ਵੀ ਖੋਲ ਕੇ ਤੋਰ ਦਈਏ। ਸੋ ਦੋਸਤੋ ਦੂਜਾ ਸੂਆ ਕੋਈ ਮੰਨ ਕੇ ਚਾਹੇ ਕੋਈ ਤੀਜਾ ਸੂਆ ਵੀ ਸਮਝ ਕੇ ਤੁਸੀਂ ਸੌਦਾ ਕਰ ਸਕਦੇ ਜੀ। ਵੇਲ ਵੂਲ ਦੀ ਸਪੈਸ਼ਲ ਆ, ਲੰਬਾਈ ਪੂਰੀ ਆ, ਹਾਈਟ ਵੀ ਮੀਡੀਅਮ ਤੋਂ ਉੱਚੀ ਆ, ਠੀਕ ਹੈ ਜੀ। ਵੱਡੀਆਂ ਵਹਿੜਾਂ ਦੇ ਵਿੱਚ ਹੀ ਚਲੋ ਆਪਾਂ ਗਿਣਤੀ ਕਰ ਲੈਂਦੇ ਇਸ ਵਹਿੜ ਦੀ ਵੀ। ਹਜੇ ਦਿਨ ਪੰਜ ਲੈ ਜੇ, ਸੱਤ ਲੈ ਜੇ, ਅੱਠ ਲੈ ਜੇ, ਦਿਨ ਹਜੇ ਲੈਂਦੀ ਆ। ਢਿੱਲ ਢੁੱਲ ਕਾਫੀ ਆ ਲੇਵੇ ਦੇ ਵਿੱਚ, ਤਾਂ ਉਮੀਦ ਕਰਦੇ ਆ ਵੀ ਕੋਈ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਹੋਰ ਸੋਹਣੀ ਤਿਆਰੀ ਕਰ ਜੂਗੀ।
ਤਿਆਰੀ ਬੜੀ ਕਰੂਗੀ ਜੀ।
ਹਾਂ,
ਆਪ ਹੀ ਕਰਦਾ ਹੁੰਦਾ।
ਆ ਲਓ ਜੀ, ਠੀਕ ਆ। ਬਿਲਕੁਲ ਆਪਾਂ ਕਹਿ ਲਈਏ ਵੀ ਦੋਸਤੋ ਸਟਾਰਟਿੰਗ ਜਿਹੜੀ ਇਹਦੀ ਬਿਲਕੁਲ ਧੁੰਨ ਤੋਂ ਹੁੰਦੀ ਪਈ ਆ। ਧੁੰਨ ਤੋਂ ਸਟਾਰਟਿੰਗ ਹੋ ਕੇ ਬਿਲਕੁਲ ਸਾਰ ਦੇ ਨਾਲ ਟੱਚ ਕਰੂਗਾ ਲੇਵਾ। ਇਸ ਤਰ੍ਹਾਂ ਦਾ ਜਿਹੜਾ ਮੈਂ ਲੇਵਾ ਪਹਿਲਾਂ ਜ਼ਿਕਰ ਕਰ ਦਿੱਤਾ ਵੀ ਇੱਕ ਕਮਾਨ ਟਾਈਪ ਲੇਵਾ, ਠੀਕ ਆ। ਆਹ ਫੇਸ ਕੁਆਲਿਟੀ ਦੀ ਵੇਖ ਲਓ, ਠੀਕ ਆ ਜੀ। ਝੁੰਗੀ ਆ ਦਰਮਿਆਨੇ ਕੋਈ ਦੋ ਦੋ ਢਾਈ ਤਿੰਨ ਤਿੰਨ ਇੰਚ ਜਿਹੜੇ ਸਿੰਗ ਤੁਹਾਨੂੰ ਨਜ਼ਰ ਆਉਣਗੇ, ਠੀਕ ਆ ਜੀ। ਠੀਕ ਆ ਵੀਰ ਮਨਦੀਪ। ਹਾਂ, ਅੱਛਾ ਵੀਰ ਗੁਰਪ੍ਰੀਤ, ਤਿੱਪਣ ਤੁੱਪਣ ਦੀ ਤਸੱਲੀ ਆਪਣੀ ਪੂਰੀ ਚੌਥ ਥਣਾਂ ਦੀ?
ਮੈਂ ਨਾ ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਆਵੇ, ਗੱਡੀ ਤੋਂ ਲਾਹ ਕੇ ਵੀ ਤਿੱਪ ਸਕਦਾ।
ਆ ਠੀਕ ਆ।
ਤਿੱਪ ਕਾਹਦਾ ਵੀ ਕਰਮ ਵਾਲੀ ਨੇ ਬੋਲਾ ਭੰਨਿਆ, ਇਹ ਭਾਵੇਂ ਕੋਈ ਦੋ ਕਿਲੋ ਚੋ ਕੇ ਵੀ ਤਸੱਲੀ ਕਰ ਬੁੱਕ।
ਹੂੰ ਬੁੱਕਾਂ ਦੇ ਬੁੱਕ ਭਰਾ ਕੇ ਵੀ ਵੇਖ ਲੈ।
ਹਾਂ, ਵੇਖ ਲੈ ਜਿਸ ਤਰ੍ਹਾਂ ਮਰਜ਼ੀ ਦੀ ਨਾ ਨਾ ਕੋਈ ਤਿੱਪ ਕੇ ਛੱਡੂ, ਹਿਸਾਬ ਨਾਲ ਦੋ ਕਿਲੋ ਚੋਇਆ ਹੀ ਜਾਂਦਾ ਵਾ, ਐ ਖੁਸ਼ ਹੋ ਗਿਆ, ਆਖੂ ਵੀ ਠੀਕ ਆ।
ਅੱਛਾ, ਤੇ ਗੋਪੀ ਵੀਰ ਕੀ ਮੁੱਲ ਕਰਦੇ ਆ? ਆ ਬਿਲਕੁਲ। ਆ ਕੀ ਮੁੱਲ ਕਰਦੇ ਆ, ਕੀ ਡਿਮਾਂਡ ਇਹਦੀ ਕਰਦੇ ਆ?
ਇਹਦਾ ਵੀਰ ਜੀ ਪਝੱਤਰ ਹਜ਼ਾਰ ਰੁਪਈਆ।
ਪਝੱਤਰ।
ਹਾਂਜੀ, ਦੁੱਧ ਇਹਨੇ ਨਾਰਮਲ ਤੀਹੋਂ ਬਾਹਰ ਦੇਣਾ।
ਹਾਂ ਨਾ ਕਿੱਥੋਂ ਕੁ ਤੱਕ ਹੋਊਗਾ? ਯੈਸ ਨੋ ਕਿੱਥੋਂ ਕੁ ਤੱਕ?
ਕਰ ਦਾਂਗੇ ਮਾਨਤਾ ਨਾਲ ਇਹਦਾ।
ਪਝੱਤਰ ਚੋਂ।
ਹਾਂਜੀ, ਦੋ ਹਜ਼ਾਰ ਹੋਰ ਛੱਡ ਦਾਂਗੇ।
ਠੀਕ ਹੈ ਜੀ, ਤਿਹੱਤਰ ਦੀ ਹੈ।
ਹਾਂਜੀ,
ਲਓ ਜੀ, ਪਝੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਦੋ ਹਜ਼ਾਰ ਲੈਸ ਵੀਰ ਗੋਪੀਆਂ ਦਾ ਵੀ ਕਰ ਦਿਆਂਗੇ, ਮਾਨਤਨ ਕਿਸੇ ਵੀਰ ਦਾ ਦੂਰੋਂ ਨੇੜੇ ਆਏ ਦਾ।
ਤਿਹੱਤਰ ਹਜ਼ਾਰ ਦੀ ਮਿਲ ਜੂ ਮਿਲ ਜੂਗੀ, ਠੀਕ ਆ ਜੀ। ਤੇ
ਪਰ ਦੁੱਧ ਵੀ ਇਹਨੇ ਸਵਾ ਲੱਖ ਵਾਲੀ ਦੇ ਬਰਾਬਰ ਦੇਣਾ।
ਹਾਂ ਠੀਕ ਹੈ ਜੀ, ਚੰਗੀ।
ਇਹ ਤੇ ਕਰਮਾਂ ਵਾਲੀ ਤੇ ਥਾਪੀ ਮਾਰ ਕੇ ਆਨੇ।
ਹਾਂ ਹਾਂ ਹਜੇ ਬੰਨਾ ਥਾਨਾ ਮੈਨੂੰ ਲੱਗਦਾ ਵੀ ਕਰਮ ਵਾਲੀ ਜੇ ਆਪਾਂ ਅਕਾਊਂਟ ਕਰੀਏ ਅੱਧੀ ਪਚੱਧੀ ਬਣੀ ਆ, ਸੱਠ ਪਰਸੈਂਟ ਲਾ ਲਈਏ, ਕੋਈ ਸੱਤਰ ਲਾ ਲਈਏ, ਕਿ ਹਜੇ ਕੋਈ ਪੰਜਾਂ ਸੱਤਾਂ ਦਿਨਾਂ 'ਚ ਤਿਆਰੀ ਕਰਨੀ ਹੈ ਇਹਨੇ ਪੂਰੀ।
ਅੱਧੀ ਕੁ ਬਣੀ ਹੈ ਜੀ। ਹਾਂ, ਇਧਰ ਦੇਖੋ, ਇੱਥੋਂ ਸੀਰਾ ਢਿੱਲਾਂ ਇਹਦੀਆਂ, ਇਹਦੋਂ ਤਾਂ ਨੂੰ ਤੇ ਇੱਥੇ ਆਉਣਾ ਇਹਨੇ।
ਹਾਂ ਹਾਂ ਬਿਲਕੁਲ ਜੀ ਬਿਲਕੁਲ। ਹਾਂ ਲਓ ਦੋਸਤੋ, ਪੂਰੀ ਤਸੱਲੀ ਬਖਸ਼ ਆ। ਬਾਕੀ ਕੋਈ ਵੀਰ ਪੈਸੇ ਖਰਚ ਕਰਨੇ, ਕਿਉਂਕਿ ਸੱਤਰ ਤਿਹੱਤਰ ਤਿਹੱਤਰ ਹਜ਼ਾਰ ਪਝੱਤਰ ਹਜ਼ਾਰ ਡਿਮਾਂਡ ਕੀਤੀ, ਤਿਹੱਤਰ ਹਜ਼ਾਰ ਦੀ ਆ। ਤੇ ਪੈਸੇ ਲਾਉਣੇ ਚਾਹੇ ਥੋੜ੍ਹੇ ਚਾਹੇ ਬਹੁਤ ਆ, ਕੋਈ ਵੀਰ ਆਪਣੀ ਤਸੱਲੀ ਕਰਕੇ ਅੱਖੀਂ ਵੇਖ ਕੇ ਜ਼ਰੂਰ ਲੈ ਕੇ ਜਾਵੇ, ਠੀਕ ਆ।
ਹਾਂ, ਤਸੱਲੀ ਕਰਕੇ। ਅੱਗੇ ਵੀ ਆਪਣੇ ਰਾਜ ਵਿਰੋਧ ਨੇ ਵੀਡੀਓ ਪਾਈ, ਉਦੋਂ ਬਾਅਦ ਸੋਲਾਂ ਪਸ਼ੂ ਵੇਚੇ ਆ।
ਹਾਂਜੀ ਆ ਠੀਕ ਆ,
ਹਾਂ, ਤੇ ਪਰ ਜਿੰਨਾ ਜਿੰਨਾ ਵੀਰਾਂ ਖੜੇ ਆ ਫੋਨ ਕਰਦੇ ਵੀ ਠੀਕ ਆ ਪਸ਼ੂ ਖੜੇ ਆ। ਕੋਈ ਦੋ ਹਜ਼ਾਰ ਕੇ ਨੂੰ ਮਹਿੰਗਾ ਲੱਗੂਗਾ, ਪਰ ਆ ਰੋਜ਼ ਰੋਜ਼ ਕਿਹੜਾ ਪਸ਼ੂ ਲੈਣਾ ਵਾ।
ਬਿਲਕੁਲ। ਹਾਂ ਬਿਲਕੁਲ ਜੀ।
ਪਰ ਇੱਕ ਵਾਰੀ ਤਸੱਲੀਆਂ ਬਖਸ਼ ਕਰ।
ਅੱਛਾ ਵੀਰ ਵੀਰ ਗੁਰਪ੍ਰੀਤ, ਕਈ ਵਾਰ ਕਿਸੇ ਨੇ ਚਲੋ ਪਹਿਲੀ ਵਾਰੀ ਲੈਣਾ ਹੁੰਦਾ ਤੇ ਡਰ ਡਰ ਕੇ ਬੰਦਾ ਪਸ਼ੂ ਖਰੀਦਦਾ, ਤੇ ਬਸ ਫਿਰ ਵੀ ਕਿਤੇ ਨਾ ਕਿਤੇ ਕੋਈ ਗਲਤ ਪਸ਼ੂ ਦੇ ਹੱਥ ਆ ਜਾਏ ਤੇ ਫਿਰ ਉਹਨੂੰ ਨਿਰਾਸ਼ ਕਾਫੀ ਜ਼ਿਆਦਾ ਹੋ ਜਾਂਦਾ ਬੰਦਾ।
ਹਾਂਜੀ, ਹਾਂ ਹੋ ਜਾਂਦਾ। ਉਹਦੇ ਨਾਲੋਂ
ਇਸ ਕਰਕੇ ਵੀ ਚੰਗੀ ਚੀਜ਼ ਆਪ ਖਰੀਦੀਏ ਤੇ ਗਾਂਹ ਵੀ ਕਿਸੇ ਨੂੰ ਚੰਗੀ ਮਿਲੇ।
ਚੰਗੀ ਇਹ ਨਹੀਂ ਵੀ ਆਪਾਂ ਵੇਚ ਕੇ ਫੋਨ ਨਹੀਂ ਚੁੱਕਣਾ, ਉਹ ਕੰਮ ਨਹੀਂ ਆਪਣੇ ਕੋਲ ਹੈਗਾ।
ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਖਰਾ ਸੌਦਾ, ਬਾਕੀ ਪੈਸੇ ਚੰਗੀ ਚੀਜ਼ ਤੇ ਆ ਵੀ ਕਈ ਵਾਰ ਆਪਾਂ ਮਾੜੀ ਚੀਜ਼ ਵੱਲ ਵੇਖ ਕੇ ਭੱਜ ਪੈਂਦੇ ਆ ਵੀ ਸਸਤੀ ਮਿਲਦੀ ਆ, ਸਸਤੇ ਵੱਲ ਭੱਜੀਦਾ।
ਨਾਲ ਖਲੋਤੇ ਜਿੰਨੀ ਜੋਗੇ ਆਪਾਂ।
ਕਿਤੇ ਨਾ ਕਿਤੇ ਕਈ ਵਾਰ ਥੋੜ੍ਹੀ ਚੰਗੀ ਚੀਜ਼ ਹੈ, ਦੋ ਪੈਸੇ ਵੱਧ ਖਰਚਣੇ ਪੈ ਜਾਣ, ਪਰ ਚੰਗੀ ਚੀਜ਼ ਨੂੰ ਹੱਥ ਪਾ ਲਿਆ ਕਰੋ ਮੇਰਾ ਵੀਰ। ਤੇ ਗੋਪੀ ਵੀਰ, ਅੱਗੇ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਵੈੜ ਆ ਗਈ ਹੈ।
ਇਹ ਵੀ ਜੀ ਦੂਜੇ ਸੂਏ ਸੂਈ ਹੈ।
ਅੱਛਾ ਜੀ,
ਹਾਂ, ਇਹਨੂੰ ਅੱਜ ਤੇਰਾਂ ਤੋਂ ਚੌਦਾਂ ਦਿਨ ਹੋਏ ਸੂਈ ਨੂੰ।
ਤੇਰਾਂ ਤੋਂ ਚੌਦਾਂ ਦਿਨ, ਦੂਜਾ ਸੂਆ, ਬੱਚਾ ਆ ਮਗਰ ਬੱਚਾ।
ਹਾਂਜੀ, ਇਹ ਮਗਰ ਆ ਗਿਆ ਬੱਚਾ।
ਇਹ ਥੋੜਾ ਜਿਹਾ ਤੁਸੀਂ ਦੱਸਿਆ ਵੀ ਥੋੜਾ ਜਿਹਾ ਹਾਲਤ ਜਿਹੜੀ ਸੀ ਥੋੜਾ ਢਿੱਲਾ ਹੈ।
ਹਾਂ, ਆਹੋ ਢਿੱਲਾ ਵਾ।
ਅੱਛਾ ਅੱਛਾ। ਲਓ ਦੋਸਤੋ, ਤੇਰਾਂ ਚੌਦਾਂ ਕੋਈ ਪੰਦਰਾਂ ਦਿਨਾਂ ਦਾ ਮੰਨ ਸਕਦਾ। ਆਹ ਬੱਚਾ ਵਾਈਟ ਰੰਗ ਦੇ ਵਿੱਚ, ਠੀਕ ਆ। ਇਹ ਬੱਚਾ ਥੋੜੀ ਜਿਹੀ ਹਾਲਤ ਜਿਹੜੀ ਦੋਸਤੋ ਇਹਦੀ ਨਾਜ਼ੁਕ ਜੀ ਆ, ਕਾਰਨ ਹੋ ਸਕਦਾ ਕੁਝ ਵੀ, ਠੀਕ ਆ, ਢਿੱਲਾ ਮੱਠਾ। ਬਾਕੀ ਤੁਹਾਨੂੰ ਦਿਖਾ ਦਿੱਤਾ, ਵੈਸੇ ਹੁਣ ਹੈਗਾ ਬਿਲਕੁਲ ਤੁਹਾਡੇ ਸਾਹਮਣੇ ਹੈ। ਅੱਛਾ ਗੋਪੀ ਵੀਰ, ਦੂਜਾ ਸੂਆ, ਪੰਦਰਾਂ ਚੌਦਾਂ ਕੁ ਦਿਨਾਂ ਦਾ ਕੋਈ ਆਈਡੀਆ ਸੂਈ ਹੈ, ਦੁੱਧ ਹੁਣ ਕਿੰਨਾ ਕੁ ਚਵਾ ਦਾਂਗੇ?
ਦੁੱਧ ਦੇ ਥੱਲੇ ਨਾਰਮਲ ਜੇ ਸੋਲਾਂ ਸਤਾਰਾਂ ਲੀਟਰ ਹੋਣਾ।
ਸੋਲਾਂ ਸਤਾਰਾਂ।
ਹਾਂਜੀ, ਮੈਂ ਇੱਕ ਨੰਬਰ ਚਵਾ ਨਾ ਆਪਾਂ ਕਿਸੇ ਡੰਗਰ ਦਾ ਮਾੜਾ, ਜੇ ਕੋਈ ਉਨੀ ਕੀ ਹੋਊ ਆਪਾਂ ਪਹਿਲੋਂ ਵੀਡੀਓ 'ਚ ਬੋਲਾਂਗੇ
ਚੋਣ ਚਾਣ ਕਿੱਦਾਂ ਨਿਕਲੀ ਹੈ? ਠੀਕ ਹੈ ਜੀ। ਤੇ ਬਾਕੀ ਕੋਈ ਬੰਗਾ ਬੁੰਗਾ ਲੈ ਪਾ ਲਈ ਤਾਂ ਮਾੜਾ ਮੋੜਾ ਕੋਈ ਰੱਸੀ ਜੋੜ ਜੜ।
ਨਾ ਅੱਗੇ ਨਾ ਆਪਾਂ ਤਾਂ ਇਸ ਤਰ੍ਹਾਂ ਚੋਣੇ।
ਅੱਛਾ ਅੱਛਾ ਠੀਕ ਹੈ।
ਹਾਂ, ਜੇ ਕਿਸੇ ਨੇ ਪਾਉਣਾ ਪਾ ਸਕਦਾ ਵਾ।
ਲੈ ਵੀਰ ਮਨਦੀਪ, ਇਹ ਵੀ ਖੋਲ ਕੇ ਦਿਖਾ ਦਈਏ। ਤੇ ਅੱਛਾ ਗੋਪੀ ਵੀਰ, ਕਨਫਰਮ ਕਰਾਇਆ ਦੁੱਧ ਕਿੰਨਾ ਦੱਸਿਆ?
ਸੋਲਾਂ ਲੀਟਰ।
ਸੋਲਾਂ ਲੀਟਰ, ਠੀਕ ਹੈ ਜੀ।
ਹਾਂਜੀ, ਦੁੱਧ ਕਰਮਾਂ ਵਾਲੀ ਪਰਸੋਂ ਨੂੰ ਆਪਾਂ ਇਹਦਾ ਕੰਡਾ ਮਰਾ ਦਾਂਗੇ ਵੀਹ ਲੀਟਰ।
ਲਓ ਜੀ, ਸੋ ਸਟੇਟ ਪਟੇ ਦੇ ਵਿੱਚ ਆ ਦੋਸਤੋ, ਠੀਕ ਹੈ ਜੀ। ਮੱਥੇ ਤੋਂ ਬਿਲਕੁਲ ਥੱਲੇ ਨਾਸਾਂ ਵਾਲੀ ਸਾਈਡ ਨੂੰ ਸਟੇਟ ਪਟਾ, ਤੇ ਕੋਈ ਚੌਦਾਂ ਕੁ ਦਿਨਾਂ ਦੀ ਸੂਈ ਆ। ਸੋਲਾਂ ਕਿਲੋ ਦੁੱਧ ਇਸ ਟਾਈਮ ਜਿਹੜਾ ਕਿਸੇ ਵੀਰ ਨੇ ਚੋ ਲੈਣਾ ਹੁਣ ਮੌਕੇ ਤੇ, ਸੋਲਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ। ਹਾਈਟ ਕੋਈ ਵੀਰ ਮੀਡੀਅਮ ਅੰਗ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਵਿਚਲਾ ਸਾਈਜ਼ ਆ ਵੀ ਨਾ ਬਾਹਲੀ ਵੱਡੀ ਆਪਾਂ ਕਹੀਏ ਵੀ ਨਾ ਦਰਮਿਆਨੀ ਛੋਟੀ ਵਾਲੀ, ਵਿਚਲਾ ਸਾਈਜ਼ ਆ, ਮੀਡੀਅਮ ਹਾਈਟ ਮੰਨ ਕੇ ਤੁਸੀਂ ਸੌਦਾ ਕਰ ਲਿਓ। ਥਣ ਥੁਣ ਜਿਹੜਾ ਹੱਥੀ ਚਵਾਈ ਵਾਲਾ ਵੈਸੇ, ਠੀਕ ਹੈ ਜੀ। ਕੋਈ ਮਾੜੇ ਦੋ ਬੱਚੇ ਨਿੱਕੇ ਜਿਹੇ ਲੱਗੇ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ, ਕਿਉਂਕਿ ਬਾਅਦ ਵਿੱਚ ਕਿਸੇ ਵੀਰ ਦਾ ਹੁੰਦਾ ਵੀ ਕੋਈ ਦੂਰੋਂ ਨੇੜੇ ਆਏ ਤਾਂ ਆ ਮਾੜੇ ਬੱਚੇ ਕਈ ਵਾਰ ਵਹਿੜਾਂ ਦੇ ਆਪਾਂ ਨੂੰ ਹਵਾਨੇ ਲੇਵੇ ਤੇ ਵੇਖੇ ਵੇਖਣ ਦੇ ਵਿੱਚ ਨਜ਼ਰ ਆ ਜਾਂਦੇ ਆ, ਠੀਕ ਆ। ਆਹ ਵੇਖ ਸਕਦੇ ਹੋ ਤੁਸੀਂ। ਬਾਕੀ ਥਣ ਚਾਰ ਨੇ ਜਿਹੜੇ ਲੰਬੇ ਥਣ ਆ, ਬਿਲਕੁਲ ਹੱਥੀ ਚਵਾਈ ਵਾਲਾ ਥਣ ਆ। ਆਹ ਤੁਸੀਂ ਉਲਟ ਬਹਿਣੀ ਵਾਲੇ ਪਾਸਿਓਂ ਚੈੱਕ ਕਰੋ। ਆਹ ਲਓ ਜੀ, ਠੀਕ ਹੈ ਵੀਰ ਮਨਦੀਪ, ਮੋੜ ਲਈਏ। ਠੀਕ ਹੈ। ਸੋ ਚੋਣ ਚਾਣ ਵੀਰ ਦੀ ਤਸੱਲੀ ਹੈ ਦੋਸਤੋ, ਕਿਉਂਕਿ ਪਸ਼ੂ ਪਹਿਲਾਂ ਆਪ ਨਰਖ ਪਰਖ ਕੀਤੀ ਜਾਂਦੀ ਆ। ਜਿਹੜਾ ਵੀ ਕੋਈ ਵਪਾਰ ਕਰਦਾ ਵਪਾਰੀ ਵੀਰ, ਉਸ ਤੋਂ ਬਾਅਦ ਕਿਸੇ ਨੇ ਆਪਣਾ ਪਸ਼ੂ ਬਣਾ ਕੇ ਲੈਣਾ ਪੈਂਦਾ, ਉਸ ਤੋਂ ਬਾਅਦ ਕਿਤੇ ਨਵੇਂ ਥਾਂ ਤੇ ਜਾਂਦਾ ਪਸ਼ੂ। ਪਹਿਲਾਂ ਪਸ਼ੂ ਦੋਸਤੋ ਆਪਣਾ ਸਮਝ ਕੇ ਕੋਈ ਖਰੀਦਦਾ, ਠੀਕ ਆ। ਤੇ ਚੋਣ ਚਾਣ ਚੰਗੀ ਆ, ਪਰ ਫਿਰ ਵੀ ਕਿਸੇ ਨੇ ਤਸੱਲੀ ਕਰਨੀ ਆਪਦੀ ਬੇਧੜਕ ਤੁਸੀਂ ਕਰ ਸਕਦੇ ਜੀ। ਅੱਛਾ ਗੋਪੀ ਵੀਰ, ਫਿਰ ਇਹਦਾ ਮੁੱਲ ਕੀ ਕਰਦੇ ਆ?
ਤਰਵੰਜਾ ਹਜ਼ਾਰ ਰੁਪਈਆ।
ਤਰਵੰਜਾ ਲੈਣ ਦੇਣ ਵਾਲੀ ਆ, ਮਤਲਬ ਕਿ ਕੋਈ ਪੱਕਾ ਫਿਕਸ ਨਹੀਂਗਾ, ਥੋੜਾ ਬਹੁਤ ਹੋ ਜਾਊ, ਉੱਤੇ ਹੇਠਾਂ ਹੋ ਜਾਊਗਾ।
ਹਾਂਜੀ। ਨਹੀਂ ਕਰਾਂਗੇ ਮਾਨ ਵਿੱਚੋਂ, ਆਹ ਫਿਕਸ ਨਹੀਂ ਕੋਈ ਕਰਾਂਗੇ, ਜਿੰਨੀ ਜੋਗੇ ਉਹਨਾਂ ਮਾਨ ਕਰਾਂਗੇ।
ਠੀਕ ਆ ਜੀ,
ਹਾਂ, ਪਰ ਇਹਨਾਂ ਕੋਈ ਚੋਗੇ ਪਿੱਛੇ ਨਹੀਂ ਹਟਦਾ।
ਠੀਕ ਹੈ ਜੀ, ਠੀਕ।
ਹਾਂ, ਜਿੰਨੀ ਹੈਗੀ ਓਨੀ ਕਰਮ ਵਾਲੀ ਸਾਫ਼ ਹੈ।
ਹਾਂ ਲਓ ਵੀ ਤਰਵੰਜਾ ਹਜ਼ਾਰ ਆ ਦੋਸਤੋ, ਉਹਦੇ ਚੋਂ ਥੋੜਾ ਬਹੁਤਾ ਵਿੱਚੋਂ ਮਾਨਤਨ ਗੁੰਜਾਇਸ਼ ਜਿੰਨੀ ਵੀ ਹੋਈ ਉਹਨਾਂ ਛੋੜ ਛੱਪਾ ਹੋ ਜਾਊਗਾ
ਦੁੱਧ ਦਾ ਰਾਜਵੀਰ ਹੋ ਸਕਦਾ ਅਠਾਰਾਂ ਤੋਂ ਉੱਨੀ ਹੋਵੇ, ਪਰ ਮੈਂ ਖੁੱਲਾ ਜਿਹਾ ਨਾਰਮਲ ਜਿਹਾ ਹੀ ਵੀ ਜਿਹੜਾ ਤੁਹਾਨੂੰ ਸੋਲਾਂ ਲੀਟਰ ਦੱਸਣ ਦਿਆਂ ਵਾਂ ਲਾਸਟ।
ਨਾ। ਇਹ ਐਸਟੀਮੇਟ ਹੀ ਸੀ।
ਹਾਂ, ਸਵੇਰੇ ਪੂਰੇ ਸੱਤ ਵਜੇ ਦੀ ਚੋਈ, ਇਹ ਵੀ ਨਹੀਂ ਕੋਈ ਟਾਈਮ ਲਾਇਆ ਹੋਊਗਾ।
ਠੀਕ ਹੈ, ਠੀਕ। ਤੋ ਇੱਕ ਲਾਸਟ ਵਿੱਚ ਆਪਾਂ ਤੁਹਾਨੂੰ ਮੱਝ ਦਿਖਾ ਦਿੰਦੇ ਆ, ਮੱਝ ਵੀ ਚੰਗੀ ਆ। ਤੇ ਅੱਛਾ ਵੀਰ ਗੁਰਪ੍ਰੀਤ, ਇਸ ਮੱਝ ਦੀ ਡਿਟੇਲ ਕੀ ਆ? ਸੂਆ ਇਹ ਕਿੰਨਵਾਂ ਸੂਈ ਆਪਣੇ ਕੋਲ ਇੱਥੇ?
ਇਹ ਰਾਜਵੀਰ ਰੀਜਨਲ ਦੂਜੇ ਸੂਏ ਝੋਟੀ ਆ। ਪਿਛਲੇ ਨਾ ਇਹ ਤਾਂ ਕੋਈ ਛੇ ਕੁ ਮਹੀਨੇ ਛੇਤੀ ਬਣੀ ਨਹੀਂ, ਤਾਂ ਕਰਕੇ ਰੀਜਨਲ ਦੂਜੇ ਸੂਏ।
ਹੋ ਸਕਦਾ ਕੋਈ ਦੱਬਾ ਕੋਈ ਸਾਲ ਛਮਾਈ ਦਾ ਮਾਰ ਗਈ ਹੋਵੇ ਤੇ ਉਹ ਗੱਲ ਵੱਖਰੀ ਆ।
ਘਰ ਦੀ ਝੋਟੀ ਆਪਣੇ, ਘਰ ਦੀ ਝੋਟੀ ਆਪਣੀ।
ਅੱਛਾ ਅੱਛਾ, ਇਹ ਆਪਣੇ ਆਪਣੇ ਘਰ ਦੀ ਝੋਟੀ ਹੈ।
ਹਾਂ, ਆਪਣੇ ਘਰ ਦੀ ਝੋਟੀ ਆ।
ਅੱਛਾ ਅੱਛਾ ਅੱਛਾ, ਠੀਕ ਆ।
ਤੇ ਪਹਿਲੇ ਸੂਏ ਇਹਨੇ ਕਰਮ ਵਾਲੀ ਨੇ ਚੌਦਾਂ ਸਾਢੇ ਚੌਦਾਂ ਲੀਟਰ ਨਾਰਮਲ ਦੁੱਧ ਦਿੱਤਾ ਵਾ।
ਪਾਲਣ ਦੇ।
ਹਾਂ, ਇਹਦੀ ਤਾਂ ਕਰਕੇ ਆਪਾਂ ਸ਼ਾਦੀ ਦੇ ਦਿੰਦੇ ਆ।
ਠੀਕ। ਹਾਂ
ਚਲੋ ਡੰਗਰ ਆਪਣੇ ਹਰੇਕ ਦੀ ਹੁੰਦੀ ਆ, ਪਰ ਇਹਦੀ ਜਿਹੜੀ ਹੱਥੀਂ ਚੋਇਆ ਹੋਵੇ, ਸਭ ਕੁਝ ਪਾਲਿਆ ਹੋਵੇ ਨਾ, ਉਹਦੀ ਥੋੜੀ ਜਿਹੀ ਜ਼ਿਆਦਾ ਗਰੰਟੀ ਹੁੰਦੀ।
ਹਾਂ, ਮਤਲਬ ਕਿ ਪਿਛਲੇ ਸੂਬੇ ਦੇ ਬਿਹਾਫ ਤੇ ਆਪਾਂ ਗੱਲ ਕਰਦੇ ਆ, ਪਰ ਚਲੋ ਸੇਵਾ ਵੀ ਝਲਕਾਂ ਮਾਰਦੀ ਪਈ ਆ, ਚਲੋ ਚੰਗੀ ਆ, ਪਲੀ ਪਲੋਸੀ ਆ, ਕਰਮ ਵਾਲੀ, ਸੰਭੀ ਸੁਭੀ ਚੰਗੀ ਆ ਤੇ ਚੰਗੀ ਉਮੀਦ ਕਰ ਸਕਦੇ ਆ।
ਹਾਂ, ਐ ਫੁੱਲ ਜ਼ੋਰ ਲਾਇਆ ਉਹਦਾ। ਹਾਂ, ਬਹੁਤ ਚੰਗੀ।
ਹੁਣ ਅੱਜ ਅੱਜ ਮਾਰਨਿੰਗ ਸੂਈ ਆ।
ਅੱਜ ਮਾਰਨਿੰਗ ਸਾਢੇ ਕੁ ਚਾਰ ਪੰਜ ਵਜੇ ਕੇ ਸੂਈ ਆ।
ਜੇਰ ਜੂਰ ਕਿੰਨੇ ਕੁ ਵਜੇ ਪਾਤੀ ਫਿਰ ਮਾਰਨਿੰਗ?
ਜ਼ੋਰ ਜ਼ੋਰ ਤਾਂ ਦੋ ਘੰਟੇ ਬਾਅਦ ਸੁੱਟਤੀ ਸਾਰੀ ਆ ਉਹ ਪਈ।
ਠੀਕ ਹੈ ਜੀ, ਠੀਕ ਹੈ। ਜੋਰ ਜੂਰ ਦੋਸਤੋ ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦਿੰਦਾ, ਪੂਰੀ ਪ੍ਰੋਪਰ ਆ ਪਈ ਆ, ਮੋਟੇ ਤੌਰ ਤੇ ਤੁਹਾਨੂੰ ਦਿਖਾ ਦਿੰਦਾ, ਠੀਕ ਹੈ ਜੀ। ਤੇ ਜੋਰ ਵਾਲੇ ਪਾਸਿਓਂ ਦੋਸਤੋ ਪੂਰੀ ਸਾਫ਼ ਆ, ਬੇਚਿੰਤ ਹੋ ਕੇ ਕੋਈ ਵੀਰ ਸੌਦਾ ਕਰੇ, ਠੀਕ ਹੈ ਜੀ। ਆਹ ਫੇਸ ਕੁਆਲਿਟੀ ਆ, ਆਹ ਥੱਲੇ ਆਹ ਮਗਰ ਜਿਹੜਾ ਬੱਚਾ ਮੇਲ ਕਾਫ, ਠੀਕ ਹੈ ਜੀ, ਕੱਟਾ ਹੈ ਬੂਰਾ। ਅੱਛਾ ਵੀਰ ਗੋਪੀ, ਬੂਰਾ ਕੱਟ ਮਾਲੀ ਤੋਂ ਲਵਾਈ ਸੀ ਫਿਰ?
ਹਾਂਜੀ, ਮਾਲੀ ਤੋਂ, ਬੂਰੇ ਮਾਲੀ ਤੋਂ, ਬਹੁਤ ਚੰਗਾ ਮਾਲੀ।
ਬੂਰੇ ਮਾਲੀ ਤੋਂ ਸੀ, ਠੀਕ ਹੈ ਨਾ।
ਹਾਂ, ਆਪਾਂ ਇਹ ਨਹੀਂ ਝੂਠ ਮਾਰਨਾ, ਫਲਾਣਾ ਟੀਕਾ ਫਲਾਣਾ, ਉਹ ਕੰਮ ਨਹੀਂ, ਜੋ ਕੋ ਓਰੀਜਨਲ ਉਹੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿਉਂਕਿ ਜੇ ਆਪਾਂ ਆਪਦੇ ਘਰ ਦੀ ਝੋਟੀ ਦੇ ਮਗਰ ਝੂਠ ਮਾਰੀ ਜਾਈਏ ਤੇ ਜੇ ਪਿੱਛੋਂ ਦੱਸਿਆ ਉਹ ਤਾਂ ਫਿਰ ਚੱਲੋ ਕਿਸੇ ਨੇ ਆ ਹੀ ਦੇਣਾ,
ਆ ਬਗਾਨੀ ਥਾਂ ਦਾ ਇਹ ਤਾਂ ਫਿਰ ਬੰਦੇ ਦਾ ਕੀ ਵਿਸ਼ਵਾਸ ਹੈ।
ਕੀ ਵਿਸ਼ਵਾਸ ਆ।
ਲਓ ਵੀ ਦੋਸਤੋ, ਕ੍ਰੋਸ ਵੀਰਾਂ ਦਾ ਵੀ ਆਪਾਂ ਜੰਪ ਕਰਵਾਈ ਸੀਗੀ ਬੂਰੇ ਮਾਲੀ ਤੋਂ।
ਤੇ ਰਾਜ ਵੀਰੇ ਚੋਣ ਲੱਗਾ ਜਿਵੇਂ ਟੂਟੀ ਛੱਡਣੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਆ।
ਹਾਂ, ਬਿਲਕੁਲ ਪੋਲੀ, ਕੋਈ ਛੱਟਾ ਨਹੀਂ, ਕਪੂਰ ਨਹੀਂ,
ਲਓ ਦੋਸਤੋ, ਇੱਕ ਵਾਰੀ ਪੂਰੀ ਬਾਡੀ ਸਟਰਕਚਰ ਦਿਖਾ ਦਈਏ ਤੁਹਾਨੂੰ। ਆਹ ਵੇਖੋ, ਹਾਈਟ ਬੇਸ਼ੱਕ ਮਧਰੀ ਡੌਲੀ ਦੀ ਆ, ਜਿਵੇਂ ਇੱਕ ਆਪਾਂ ਮੰਨ ਲਓ ਵੀ ਨੀਲੀ ਰਾਵੀ ਦੇ ਰਵੇ ਵੇਖਦੇ ਆ, ਨੀਲੀ ਰਾਵੀ ਦੀਆਂ ਮੱਝਾਂ ਵੇਖਦੇ ਆ, ਮਧਰੀ ਡੌਲੀ ਆ ਵੀ ਕੋਈ ਵੀਰ ਦੂਰੋਂ ਨੇੜਿਓਂ ਆ ਕੇ ਆਖੇ ਵੀਰ ਤੁਸੀਂ ਕਹੀ ਜਾਂਦੇ ਵੀ ਬੜੇ ਥੱਬਿਆਂ ਦੇ ਥੱਬੇ ਆ ਜਾਂ ਬੜਾ ਵਜਨ ਆ ਤੇ ਮੱਝ ਪਤਾ ਨਹੀਂ ਕਿੱਡੀ ਵੱਡੀ, ਵੀ ਮੀਡੀਅਮ ਹਾਈਟ ਆ, ਮੀਡੀਅਮ ਹਾਈਟ ਆ। ਮਧਰੀ ਡੌਲੀ ਵਾਲੇ ਬਹੁਤੇ ਵੀਰ ਸਮਝ ਜਾਂਦੇ ਵੀ ਮਧਰੀ ਗੋਡੀ ਆ। ਨੀਲੀ ਰਾਵੀ ਦਾ ਜੇਕਰ ਪਸ਼ੂ ਆਪਾਂ ਦੇਖੀਏ ਜਾਂ ਨੀਲੀ ਰਾਵੀ ਮੱਝਾਂ ਦੇਖੀਏ ਤੇ ਮਧਰੀ ਗੋਡੀ ਆ, ਮਧਰੀ ਡੌਲੀ ਵਾਲੇ ਪਸ਼ੂ ਆ। ਆਹ ਸਟਰਕਚਰ ਆ ਬਾਡੀ ਦਾ, ਪਰ ਵਜਨ ਪੂਰਾ ਠੀਕ ਆ ਜੀ ਕਰਮ ਵਾਲੀ ਦਾ, ਦੋ ਮੱਝਾਂ ਜਿੱਡੀ ਇੱਕੀ ਆ। ਤੇ ਅੱਜ ਮਾਰਨਿੰਗ ਸੂਈ ਆ ਤੇ ਸੂ ਸੁਭਾਅ ਦੇ ਵਿੱਚ ਵੀ ਤੁਸੀਂ ਸਮਝ ਸਕਦੇ ਜੇ ਵੀ ਕੱਟਾ ਪੂਰਾ ਪਲਿਆ ਪਲੋਸਿਆ, ਮਗਰ ਪੂਰਾ ਨਿੱਗਰ ਕੱਟਾ, ਬੂਰਾ ਕੱਟਾ, ਠੀਕ ਆ।
ਪਲਿਆ ਦਿੱਤਾ।
ਤੇ ਵੀਰ ਮਨਦੀਪ ਨਾਲ ਹੀ ਨੂੰ ਬਾਹਰ ਕੱਢ ਬਾਹਰ ਕੱਢ ਲਈਏ, ਥੋੜਾ ਖੁੱਲੇ ਥਾਂ ਤੇ ਤੋੜ ਕੇ ਦਿਖਾਈਏ ਸਾਰੇ ਪਾਸਿਓਂ।
ਇਹ ਜਸ਼ਨ ਕੱਟੇ ਤੋਂ ਬੜਾ
ਕੱਟਾ ਖੋਲ ਦੋ ਨਾਲ।
ਹਾਂ, ਲਓ ਦੋਸਤੋ, ਇਹ ਮੱਝ ਸੂਈ ਸਵਾਈ ਆ, ਠੀਕ ਆ। ਤੇ ਵੀਰਾਂ ਦਾ ਵੀ ਆਪਣੇ ਘਰ ਦੀ ਘਰੇਲੂ ਮੱਝ ਆ, ਪਹਿਲੇ ਸੂਬੇ ਦੀ, ਤਾਂ ਤੁਹਾਨੂੰ ਜਿਹੜੀ ਆ ਜਾਣਕਾਰੀ ਦਿੱਤੀ ਵੀ ਇੰਨਾ ਕੁ ਦੁੱਧ ਜਿਹੜਾ ਚੋਇਆ ਇਹਦੇ ਥੱਲਿਓਂ। ਅੱਗੇ
ਜਿੰਨਾ ਪਾਈ ਜਾਓਗੇ ਓਨਾ ਚੋਈ ਜਾਓਗੇ, ਆਪ ਛੱਡੋਗੇ। ਇਹ ਵੀ ਨਹੀਂ ਬਣੀ ਮਹੀਨਾ ਹੋ ਗਿਆ ਤੇ ਭੱਜੂਗੀ।
ਠੀਕ ਹੈ ਜੀ, ਲੰਬਾ ਸਮਾਂ ਮਿਲਦੀ ਹੈ ਫਿਰ ਇਸੇ ਤਰ੍ਹਾਂ ਹੀ ਹੈ।
ਹਾਂ, ਤੋਕੜ ਥੱਲੇ ਵੀ ਜਦੋਂ ਹੋਊਗਾ ਕੋਈ ਅੱਠ ਨੌ ਲੀਟਰ ਦੁੱਧ ਹੋਊਗਾ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਸੋ ਦੋ ਪਾਰਟ ਦੇ ਵਿੱਚ ਕਨਵਰਟ ਆ ਦੋਸਤੋ। ਗਾੜ ਗੂੜ ਗੋਪੀ ਫਿਰ ਚੰਗੀ ਹੁੰਦੀ ਹੋਊਗੀ ਇਹਦੀ ਫਿਰ।
ਢਾਈ ਕਿਲੋ,
ਠੀਕ ਹੈ ਜੀ,
ਦੋ ਤੋਂ ਪਲੱਸ ਹੀ ਹੋਣੀ ਜਗਾੜੇ ਦੀ।
ਲਓ ਜੀ। ਤੇ ਮਾਰਨਿੰਗ ਥੋੜੀ ਬਹੁਤੀ ਚੋਈ ਅੱਜ?
ਢਾਈ ਤੋਂ ਤਿੰਨ ਕਿਲੋ ਬੱਚੇ ਨੂੰ ਛੱਡ ਕੇ ਬਾਅਦ ਚ ਕੰਡੇ ਵਾਲਾ ਕੱਢਿਆ।
ਅੱਛਾ ਅੱਛਾ ਜੀ, ਲਓ ਜੀ, ਠੀਕ ਆ। ਸੋ ਬਾਡੀ ਸਟਰਕਚਰ ਵੇਖੋ ਦੋਸਤੋ, ਪੁੱਠੇ ਪਾਠੇ ਦੀ ਤੁਸੀਂ ਚੜਾਈ ਵੇਖ ਸਕਦੇ ਜੇ। ਹੈ ਪਤਲੇ ਪਿੰਡੇ ਦੇ ਵਿੱਚ ਆ ਕਰਮਾਂ ਵਾਲੀ, ਬਾਕੀ ਦੁੱਧ ਵਾਲੀ ਮੱਝ ਆ। ਅੱਗੇ ਕੋਈ ਚੰਗੀ ਸੇਵਾ ਕਰੂਗਾ ਦੋਸਤੋ, ਦੁੱਧ ਐਂ ਹੁੰਦਾ ਵੀ ਕਈ ਨਾ ਪਿਛਲੀ ਵਾਰ ਨਾਲੋਂ ਕੋਈ ਕਿਲੋ ਦੋ ਕਿਲੋ ਵੱਧ ਵੀ ਸਕਦਾ, ਕੋਈ ਕਿਲੋ ਥੱਲੇ ਵੀ ਰਹਿ ਸਕਦਾ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਕੋਈ ਦੋ ਕਿਲੋ ਤਾਂ ਹੀ ਚੱਲੇ, ਪਰ ਸੇਵਾ ਡਿਪੈਂਡ ਕਰਦੀ ਹੈ ਵੀ ਸੇਵਾ ਕਿਸੇ ਵੀਰ ਦੀ ਚੰਗੀ ਹੋਈ ਤੇ ਜਿਹੋ ਜਿਹਾ ਹਵਾਨਾ, ਜਿਹੋ ਜਿਹੀ ਦੱਖ ਦੇ ਰਹੀ ਆ ਕਰਮਾਂ ਵਾਲੀ ਇਹ ਝੋਟੀ, ਤੇ ਦੁੱਧ ਆਪਾਂ ਸੋਹਣਾ ਲੈ ਸਕਦੇ, ਕਿਉਂਕਿ ਪੱਖ ਜਿਹੜਾ ਨੀਲੀ ਦਾ ਵੀ ਇਹਨੂੰ ਲੱਗਾ, ਠੀਕ ਆ। ਆਹ ਤੁਸੀਂ ਵੇਖ ਸਕਦੇ ਅੱਖਾਂ ਬਿੱਲੀਆਂ ਨੇ। ਬਾਕੀ ਬੱਚੇ ਬੁੱਚੇ ਲੈਣ ਵਾਸਤੇ ਵੀ ਆਪਾਂ ਗੱਲ ਕਰਦੇ ਹਾਂ, ਕਈ ਨਾ ਇਕੱਲਾ ਇੱਕ ਪਸ਼ੂ ਵੇਚਣ ਦੀ ਗੱਲ ਨਹੀਂ ਹੁੰਦੀ ਵੀ ਬੱਚੇ ਵਧੀਆ ਲੈ ਸਕਦੇ ਆ, ਵੀ ਬੱਚੇ ਆਪਾਂ ਕੋਈ ਚੰਗਾ ਨੀਲੀ ਰਾਵੀ ਦਾ ਜਿਹੋ ਜਿਹਾ ਆਪਾਂ ਸੀਮਨ ਲਵਾਤਾ ਉਹੋ ਜਿਹਾ ਬੱਚਾ ਪਾ ਦਿੰਦੀ ਹੈ, ਠੀਕ ਹੈ ਜੀ। ਬਾਕੀ ਇਹ ਬੱਚਾ ਤੁਸੀਂ ਵੇਖ ਲਿਆ, ਬੂਰਾ ਬੂਰੇ ਮਾਲੀ ਤੋਂ ਕਿਤੇ ਬਣੀ ਹੈ ਤੇ ਬੂਰਾ ਬੱਚਾ ਕੱਢਿਆ ਇਹਨੇ, ਠੀਕ ਹੈ। ਸੋ ਥਣ ਥੁਣ ਤੁਸੀਂ ਵੇਖੋ, ਠੀਕ ਹੈ ਜੀ। ਆਹ ਲਓ ਲਓ ਜੀ, ਠੀਕ ਆ। ਇਹ ਮੱਝ ਆ ਭਰਾਵੋ, ਸਾਰੇ ਪਾਸਿਓਂ ਆਲ ਰਾਊਂਡ ਤੋਂ ਤੁਸੀਂ ਆ ਵੇਖ ਲਓ, ਠੀਕ ਆ। ਚੌੜੇ ਪਿੱਠ ਪੁੜੇ ਦੇ ਵਿੱਚ ਚੰਗੀ ਮੱਝ ਆ ਤੇ ਪਸੰਦ ਆਊਗੀ। ਬਾਕੀ ਪਿਛਲੇ ਸੂਬੇ ਦਾ ਤੁਹਾਨੂੰ ਵੀ ਦੁੱਧ ਰਿਕਾਰਡ ਦੱਸ ਦਿੱਤਾ, ਇਸ ਵਾਰ ਵੀ ਸੇਵਾ ਚੰਗੀ ਕਰ ਲੂਗੇ, ਹੋਰ ਵੀ ਆਪਾਂ ਦੁੱਧ ਲੈ ਸਕਦੇ। ਬਾਕੀ ਹਵਾਨੇ ਤੇ ਵੀ ਡੱਬ ਹੈਗੇ, ਠੀਕ ਆ। ਆ ਬੈਕ ਸਾਈਡ ਹਵਾਨੇ ਤੇ ਵੀ ਡੱਬ ਆ। ਆ ਲਓ ਜੀ, ਠੀਕ ਹੈ ਜੀ, ਲਿਆਓ ਜੀ।
ਲਿਆ ਲੈ ਇੱਧਰ ਲੈ।
ਅੱਛਾ ਗੋਪੀ ਵੀਰ, ਕੀ ਅ, ਮੰਗ ਕਰਦੇ ਇਹਦਾ, ਅ, ਕੀ ਮੁੱਲ?
ਵੀਰ ਜੀ, ਜੇ ਉਹਦਾ ਬਾਹਰ ਚੱਲਣ ਦੇ ਉਸ ਹਿਸਾਬ ਨਾਲ ਤੇ ਇਹਦਾ ਡੇਢ ਵੀ ਕਰ ਸਕਦੇ ਹਾਂ, ਪਰ ਆਪਾਂ ਇਹਦਾ ਲੈਣ ਦੇਣ ਜਿਹਾ ਹੀ ਕਰਨਾ ਵਾ, ਇੱਕ ਲੱਖ ਤੇਤੀ ਹਜ਼ਾਰ ਰੁਪਈਆ।
ਹਾਂ ਹਾਂ ਇੱਕ ਲੱਖ ਤੇਤੀ।
ਹਾਂਜੀ।
ਠੀਕ ਹੈ ਜੀ, ਵਿੱਚੋਂ ਮਾਣ ਤਾਨ ਹੋਊਗਾ।
ਹਾਂ, ਉਹਦੇ ਵਿੱਚ ਮਾਨਤਾਨ ਕਰਾਂਗੇ।
ਠੀਕ ਹੈ ਜੀ, ਠੀਕ ਹੈ। ਲਓ ਵੀ ਭਰਾਵੋ, ਇੱਕ ਲੱਖ ਤੇਤੀ ਹਜ਼ਾਰ ਵੀਰ ਗੋਪੀਆਂ ਦਾ ਵੀ ਇਹਦਾ ਮੁੱਲ ਕਰਦੇ ਆ, ਡਿਮਾਂਡ ਕਰਦੇ ਆ, ਲੈਣ ਦੇਣ। ਸੋ ਉਹਦੇ ਵਿੱਚੋਂ ਮਾਣ ਤਾਨ ਹੋਊਗਾ, ਠੀਕ ਆ। ਤੇ ਆਹ ਇੱਕ ਵਾਰੀ ਤੁਹਾਨੂੰ ਥੋੜ੍ਹਾ ਜਿਹਾ ਹੋਰ ਨੇੜੇ ਤੋਂ ਆਪਾਂ ਦਿਖਾ ਦਈਏ ਹਵਾਨਾ, ਠੀਕ ਆ। ਥਣ ਤੁਹਾਨੂੰ ਤੁਸੀਂ ਪ੍ਰੋਪਰ ਦੇਖ ਲਓ, ਨੋਕ ਵਾਲਾ ਥਣ ਆ, ਬਿਲਕੁਲ ਵਿਰਲਾਂ ਵੁਰਲਾਂ ਚੰਗੀਆਂ ਨੇ ਕਰਮਾਂ ਵਾਲੇ- ਵਾਲੀ ਦੀਆਂ, ਠੀਕ ਆ ਜੀ। ਸੋ ਹੁਣ ਬੌਲੇ ਤੇ ਚੱਲਣ ਡਈ ਆ, ਕੋਈ ਵੀਰ ਆਪਦੀ ਚੋ ਕੇ ਤਸੱਲੀ ਕਰ ਸਕਦਾ। ਤੇ ਅੱਛਾ ਵੀਰ ਗੋਪੀ, ਇਹ ਪਸ਼ੂ ਅੱਜ ਆਪਣੇ ਕੋਲ ਸੀਗੇ, ਤੇ ਨੰਬਰ ਕਰੀਏ ਸਾਂਝੇ ਆਪਣੇ।
ਹਾਂਜੀ। ਅਠਾਨਵੇਂ ਸੱਤ ਇਕਹੱਤਰ ਚੁਰਾਸੀ ਚੁਰਾਸੀ ਅੱਠ, ਨੜਿਨਵੇਂ ਇੱਕ ਸਤਵੰਜਾ ਅੱਸੀ ਸੱਤ ਸਤੱਤਰ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਪ੍ਰੀਤ ਸਿੰਘ। ਅੱਜ ਲਾਟੀ ਡੇਅਰੀ ਫਾਰਮ ਤੇ ਪਹੁੰਚੇ ਸੀ ਆਪਾਂ, ਪਿੰਡ ਘਰਿਆਲਾ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਸ਼ੂ ਤੁਹਾਨੂੰ ਚਾਰ ਦਿਖਾਤੇ ਆ, ਵਹਿੜਾਂ ਦਿਖਾਤੀਆਂ ਨੇ ਤਿੰਨ, ਇੱਕ ਮੱਝ ਦਿਖਾਤੀ ਹੈ, ਠੀਕ ਆ ਜੀ। ਸੋ ਜਿਹੜਾ ਵੀ ਐਨੀਮਲ ਪਸੰਦ ਆ ਜਾਂ ਜਚੂਗਾ ਜਿਹੜੇ ਵੀ ਕਿਸਾਨ ਫਾਰਮਰ ਵੀਰ ਨੂੰ, ਆਪਣਾ ਘਰੇ ਆ ਕੇ ਨਰਕ ਪਰਖ ਨੂੰ ਤਵੱਜੋ ਜ਼ਰੂਰ ਦੇ ਲਿਆ ਕਰੋ। ਤੇ ਫਿਲਹਾਲ ਦੋਸਤੋ ਇਹ ਪਸ਼ੂ ਆ, ਠੀਕ ਹੈ ਜੀ, ਤਿੰਨ ਸੋਏ ਸੋਏ ਆ, ਇੱਕ ਵੈੜ ਗੱਭਣ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।